ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ Shri Guru Amardas Ji ਸਵੇਰ ਦਾ ਨਾਸ਼ਤਾ ਦਹੀਂ ਨਾਲ ਕਰਦੇ ਸਨ ਤੇ ਦਹੀਂ ਲਿਆਉਣ ਦੀ ਸੇਵਾ ਇੱਕ ਸਿੱਖ ਕਰਦਾ ਸੀ, ਜਿਸ ਦਾ ਨਾਮ ਸੀ bhai langah. bhai langah ਦਾ ਪਿੰਡ ਸ੍ਰੀ ਗੋਇੰਦਵਾਲ ਸਾਹਿਬ ਤੋਂ 2 ਕੋਹ ਦੀ ਦੂਰੀ 'ਤੇ ਸੀ। ਉਹ ਰੋਜ਼ਾਨਾ ਸਵੇਰੇ 2 ਕੋਹ ਦੀ ਦੂਰੀ ਤੈਅ ਕਰਕੇ ਗੁਰੂ ਜੀ ਲਈ ਦਹੀਂ ਲੈ ਕੇ ਆਉਂਦਾ ਸੀ। bhai langah ਜੀ ਦੀ ਇੱਕ ਲੱਤ ਜਿਹੜੀ ਬਚਪਨ ਤੋਂ ਹੀ ਕੰਮ ਨਹੀਂ ਸੀ ਕਰਦੀ, ਉਹ ਲੰਗੜਾ ਕੇ ਚੱਲਦਾ ਸੀ। ਇਸ ਕਰਕੇ ਉਸਨੂੰ ਲੱਕੜ ਦੀ ਫੌੜੀ ਦਾ ਸਹਾਰਾ ਲੈਣਾ ਪੈਂਦਾ ਸੀ। bhai langah ਜੀ ਗੁਰੂ ਜੀ ਦੀ ਇਹ ਸੇਵਾ ਪਿਛਲੇ ਕਈ ਸਾਲਾਂ ਤੋਂ ਕਰਦੇ ਆ ਰਹੇ ਸਨ ਤੇ ਉਹ ਆਪਣੇ ਆਪ ਨੂੰ ਬੜੇ ਭਾਗਾਂ ਵਾਲਾ ਸਮਝਦਾ ਸੀ ਕਿ ਗੁਰੂ ਸਾਹਿਬ ਜੀ ਨੇ ਇਹ ਸੇਵਾ ਕਰਨ ਦਾ ਮੌਕਾ ਮੈਨੂੰ ਬਖਸ਼ਿਆ ਹੈ। bhai langah ਜੀ ਜਦੋਂ ਵੀ ਰਸਤੇ ਵਿੱਚੋਂ ਲੰਘਦੇ ਸੀ ਤਾਂ ਰਾਹ ਵਿੱਚ ਇੱਕ ਚੌਧਰੀ ਉਸਨੂੰ ਅਕਸਰ ਹੀ ਮਿਲ ਜਾਂਦਾ ਸੀ ਤੇ ਉਹ ਚੌਧਰੀ bhai langah ਜੀ ਨੂੰ ਜਦੋਂ ਵੀ ਦੇਖਦਾ ਤਾਂ ਉਸ ਨਾਲ ਮਖੌਲ ਕਰਦਾ ਰਹਿੰਦਾ ਸੀ ਤੇ ਬੋਲਦਾ ਸੀ ਕਿ ਤੂੰ ਰੋਜ਼ਾਨਾ ਇੰਨੀ ਦੂਰੋਂ ਦਹੀਂ ਢੋਣ ਦਾ ਕੰਮ ਕਰਦਾ ਹੈ ਤੇ ਲੰਗੜਾ ਹੋਣ ਕਰਕੇ ਕਸ਼ਟ ਵੀ ਭੋਗਦਾ ਹੈ, ਕੀ ਤੇਰਾ ਗੁਰੂ ਤੇਰੀ ਲੱਤ ਨਹੀਂ ਠੀਕ ਕਰ ਸਕਦਾ? ਤਾਂ bhai langah ਜੀ ਉਸ ਚੌਧਰੀ ਨੂੰ ਅਕਸਰ ਇਹੀ ਜਵਾਬ ਦਿੰਦੇ ਕਿ ਮੈਂ ਤਾਂ ਨਿਸ਼ਕਾਮ ਸੇਵਾ ਕਰਦਾ ਹਾਂ, ਮੈਨੂੰ ਆਪਣੇ ਗੁਰੂ ਕੋਲੋਂ ਕੁਝ ਨਹੀਂ ਚਾਹੀਦਾ। ਪਰ ਚੌਧਰੀ bhai langah ਦੇ ਇਹਨਾਂ ਉੱਤਰਾਂ ਤੋਂ ਸੰਤੁਸ਼ਟ ਨਹੀਂ ਸੀ ਤੇ ਅਕਸਰ ਬੋਲਦਾ ਕਿ ਸਾਨੂੰ ਤੇਰੇ ਉੱਤੇ ਬਹੁਤ ਤਰਸ ਆਉਂਦਾ ਹੈ ਕਿ ਤੇਰੇ ਗੁਰੂ ਨੂੰ ਤੇਰੇ ਉੱਤੇ ਤਰਸ ਨਹੀਂ ਆਉਂਦਾ। ਤਾਂ ਜਵਾਬ ਵਿੱਚ bhai langah ਜੀ ਕਹਿੰਦੇ ਕਿ ਗੁਰੂ ਜੀ ਸਮਰੱਥ ਹਨ ਤੇ ਪਿਤਾ ਸਵਰੂਪ ਹਨ, ਉਹ ਆਪਣੇ ਬੱਚਿਆਂ ਦੀਆਂ ਜ਼ਰੂਰਤਾਂ ਆਪੇ ਹੀ ਜਾਣਦੇ ਹਨ, ਉਹਨਾਂ ਨੂੰ ਜਿਵੇਂ ਹੀ ਠੀਕ ਲੱਗੇਗਾ ਉਸ ਤਰ੍ਹਾਂ ਹੀ ਕਰਨਗੇ। ਚੌਧਰੀ ਅਸਲ ਵਿੱਚ ਪੈਸੇ ਦੇ ਹੰਕਾਰ ਨਾਲ ਭਰਿਆ ਹੋਇਆ ਸੀ ਤੇ ਇੱਕ ਮਨਚਲਾ ਨਾਸਤਕ ਕਿਸਮ ਦਾ ਵਿਅਕਤੀ ਸੀ।
ਜਿਸ ਨੂੰ ਪਰਮਾਤਮਾ ਦੇ ਧਰਮ ਕਰਮ ਉੱਤੇ ਕੋਈ ਵਿਸ਼ਵਾਸ ਨਹੀਂ ਸੀ। ਇਸ ਤਰ੍ਹਾਂ ਉਹ ਰੋਜ਼ਾਨਾ ਹੀ bhai langah ਜੀ ਨੂੰ ਤੰਗ ਪਰੇਸ਼ਾਨ ਕਰਦਾ ਸੀ। ਪਰ ਰੋਜ਼ਾਨਾ ਪਰੇਸ਼ਾਨ ਕਰਨ ਦੇ ਬਾਵਜੂਦ ਵੀ ਜਦੋਂ ਫਿਰ ਵੀ ਚੌਧਰੀ ਦਾ ਮਨ ਨਾ ਭਰਿਆ, ਤਾਂ ਇੱਕ ਦਿਨ ਉਸਨੇ bhai langah ਜੀ ਨੂੰ ਰਸਤੇ ਵਿੱਚ ਘੇਰ ਲਿਆ ਤੇ ਆਪਣੇ ਸਾਥੀਆਂ ਸਮੇਤ ਉਹਨਾਂ ਨੂੰ ਪਰੇਸ਼ਾਨ ਕਰਨ ਲੱਗਿਆ। ਤਾਂ bhai langah ਜੀ ਬੜੇ ਸਬਰ ਨਾਲ ਬੋਲੇ ਕਿ ਮੈਨੂੰ ਤਾਂ ਅੱਜ ਤੱਕ ਇਹ ਕਦੇ ਮਹਿਸੂਸ ਹੀ ਨਹੀਂ ਹੋਇਆ ਕਿ ਮੈਂ ਲੰਗੜਾ ਹਾਂ। ਤਾਂ bhai langah ਜੀ ਦੀ ਇਹ ਗੱਲ ਸੁਣ ਕੇ ਚੌਧਰੀ ਹੋਰ ਖਿਝ ਗਿਆ ਤੇ ਆਖਣ ਲੱਗਾ ਕਿ ਜੇ ਇਹ ਗੱਲ ਹੈ ਤਾਂ ਅੱਜ ਤੈਨੂੰ ਇਹ ਤੇਰੀ ਫੌੜੀ ਨਹੀਂ ਮਿਲੇਗੀ, ਤੇ ਹੁਣ ਦੱਸ ਤੈਨੂੰ ਤੇਰੀ ਲੱਤ ਠੀਕ ਕਰਵਾਉਣ ਦੀ ਲੋੜ ਹੈ ਜਾਂ ਨਹੀਂ? ਤਾਂ bhai langah ਜੀ ਨੇ ਬੜੇ ਹੀ ਨਰਮ ਸੁਭਾਅ ਨਾਲ ਚੌਧਰੀ ਨੂੰ ਬੇਨਤੀ ਕੀਤੀ ਕਿ ਮੈਨੂੰ ਜਾਣ ਦਿਓ, ਕਿਉਂਕਿ ਗੁਰੂ ਸਾਹਿਬ ਦੇ ਨਾਸ਼ਤਾ ਕਰਨ ਦਾ ਸਮਾਂ ਹੋ ਚੁੱਕਾ ਹੈ। ਪਰ ਚੌਧਰੀ ਕਿੱਥੇ ਮੰਨਣ ਵਾਲਾ ਸੀ ਤੇ ਆਖਣ ਲੱਗਾ ਕਿ ਤੈਨੂੰ ਸਾਲਾਂ ਬਤੀਤ ਹੋ ਗਏ ਸੇਵਾ ਕਰਦੇ ਕਰਦੇ, ਅਜਿਹੀ ਸੇਵਾ ਦਾ ਕੀ ਮੁਨਾਫਾ ਜਿਸ ਨਾਲ ਸਰੀਰ ਦਾ ਥੋੜ੍ਹਾ ਜਿਹਾ ਕਸ਼ਟ ਵੀ ਦੂਰ ਨਾ ਹੋ ਸਕੇ। ਪਰ bhai langah ਜੀ ਫਿਰ ਵੀ ਅਡੋਲ ਹੋ ਕੇ ਨਿਮਰਤਾ ਨਾਲ ਪ੍ਰਾਰਥਨਾ ਕਰਦੇ ਰਹੇ ਕਿ ਚੌਧਰੀ ਜੀ ਮੈਨੂੰ ਜਾਣ ਦਿਓ। ਤਾਂ ਅਖੀਰ ਵਿੱਚ ਚੌਧਰੀ ਨੇ ਆਪਣਾ ਮਨ ਬਦਲ ਲਿਆ ਤੇ bhai langah ਨੂੰ ਫੌੜੀ ਵਾਪਸ ਦੇ ਦਿੱਤੀ। ਪਰ ਉਦੋਂ ਤੱਕ ਬੜੀ ਦੇਰ ਹੋ ਚੁੱਕੀ ਸੀ। ਜਦ bhai langah ਜੀ ਦਹੀਂ ਲੈ ਕੇ ਗੁਰੂ ਜੀ ਕੋਲ ਪਹੁੰਚੇ ਤਾਂ ਗੁਰੂ ਸਾਹਿਬ ਜੀ ਨੇ ਦੇਰੀ ਨਾਲ ਆਉਣ ਦਾ ਕਾਰਨ ਪੁੱਛਿਆ। ਤਾਂ bhai langah ਜੀ ਨੇ ਕਿਹਾ ਕਿ ਗੁਰੂ ਜੀ, ਤੁਸੀਂ ਤਾਂ ਸਰਬ ਗਿਆਤ ਹੋ, ਮੈਂ ਕੀ ਦੱਸ ਸਕਦਾ ਹਾਂ। bhai langah ਜੀ ਦੇ ਮੂੰਹੋਂ ਇਹ ਗੱਲ ਸੁਣ ਕੇ ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਥਾਪੜਾ ਦਿੱਤਾ ਤੇ ਕਿਹਾ ਕਿ ਸਤਿ ਕਰਤਾਰ ਆਪੇ ਭਲੀ ਕਰਨਗੇ। ਤੁਸੀਂ ਇੱਕ ਕੰਮ ਕਰੋ ਕਿ ਲਾਹੌਰ ਜਾਓ, ਉੱਥੇ ਤੁਹਾਨੂੰ ਸੂਫੀ ਸੰਤ ਸ਼ਾਹ ਹੁਸੈਨ ਜੀ ਮਿਲਣਗੇ ਤੇ ਉਹਨਾਂ ਨੂੰ ਕਹੋ ਕਿ ਮੈਨੂੰ ਤੁਹਾਡੇ ਕੋਲ ਅਮਰਦਾਸ ਜੀ ਨੇ ਭੇਜਿਆ ਹੈ ਤੇ ਨਾਲ ਹੀ ਬੇਨਤੀ ਕਰਨਾ ਕਿ ਤੁਸੀਂ ਮੇਰੀ ਲੱਤ ਠੀਕ ਕਰ ਦਿਓ। ਤਾਂ bhai langah ਜੀ ਨੇ ਗੁਰੂ ਜੀ ਤੋਂ ਆਗਿਆ ਲੈ ਕੇ ਅਜਿਹਾ ਹੀ ਕੀਤਾ।
ਬੈਲ ਗੱਡੀ ਰਾਹੀਂ ਉਹ ਲਾਹੌਰ ਪਹੁੰਚ ਗਿਆ ਤੇ ਉੱਥੇ ਪਹੁੰਚ ਕੇ bhai langah ਜੀ ਨੇ ਸ਼ਾਹ ਹੁਸੈਨ ਦੇ ਦਰਬਾਰ ਵਿੱਚ ਜਾ ਕੇ ਬੇਨਤੀ ਕੀਤੀ ਕਿ ਤੁਸੀਂ ਮੇਰੀ ਲੱਤ ਠੀਕ ਕਰ ਦਿਓ। ਤਾਂ ਸ਼ਾਹ ਹੁਸੈਨ ਨੇ bhai langah ਦੀ ਸਾਰੀ ਗੱਲ ਗੌਰ ਨਾਲ ਸੁਣੀ ਤਾਂ ਆਖਣ ਲੱਗਾ ਕਿ ਗੁਰੂ ਅਮਰਦਾਸ ਜੀ ਆਪ ਹੀ ਪੂਰਨ ਪੁਰਖ ਹਨ, ਤੂੰ ਉਹਨਾਂ ਦਾ ਦਰਬਾਰ ਛੱਡ ਕੇ ਇੱਥੇ ਕੀ ਲੈਣ ਆਇਆ ਹੈ? ਤੂੰ ਜਲਦੀ ਵਾਪਸ ਚਲਾ ਜਾ ਤੇ ਉੱਥੇ ਜਾ ਕੇ ਉਹਨਾਂ ਨੂੰ ਮੇਰੇ ਵੱਲੋਂ ਪ੍ਰਾਰਥਨਾ ਕਰਨਾ ਕਿ ਮੈਂ ਤਾਂ ਇੱਕ ਨਿਮਾਣਾ ਜਿਹਾ ਸੇਵਕ ਹਾਂ, ਮੇਰੇ ਕੋਲ ਇੰਨੀ ਸਮਰੱਥਾ ਕਿੱਥੇ ਜੋ ਮੈਂ ਇਹ ਚਮਤਕਾਰ ਦਿਖਾ ਸਕਾਂ। ਪਰ bhai langah ਜੀ ਨੇ ਸ਼ਾਹ ਹੁਸੈਨ ਦੀ ਇਹ ਗੱਲ ਨਾ ਮੰਨੀ ਤੇ ਆਖਣ ਲੱਗੇ ਕਿ ਮੈਨੂੰ ਤੁਹਾਡੇ ਕੋਲ ਮੇਰੇ ਗੁਰੂ ਜੀ ਨੇ ਭੇਜਿਆ ਹੈ, ਉਂਝ ਮੈਂ ਤੁਹਾਡੇ ਕੋਲ ਕਦੇ ਵੀ ਆਉਣ ਵਾਲਾ ਨਹੀਂ ਸੀ, ਪਰ ਹੁਣ ਮੈਨੂੰ ਮੇਰੇ ਗੁਰੂ ਜੀ ਦਾ ਹੁਕਮ ਹੋਇਆ ਹੈ ਕਿ ਤੁਹਾਨੂੰ ਮੇਰੀ ਗੱਲ ਮੰਨਣੀ ਹੀ ਪਵੇਗੀ। ਪਰ ਸ਼ਾਹ ਹੁਸੈਨ ਫਿਰ ਵੀ ਨਾ ਮੰਨਿਆ। ਦੋਹਾਂ ਵਿਚਕਾਰ ਕਹਾ ਸੁਣੀ ਹੋ ਗਈ, ਗੱਲ ਇੰਨੀ ਵੱਧ ਗਈ, ਅਖੀਰ ਵਿੱਚ ਸ਼ਾਹ ਹੁਸੈਨ ਵੱਸੋਂ ਬਾਹਰ ਹੋ ਕੇ ਇੱਕ ਲੱਠ ਲੈ ਕੇ bhai langah ਨੂੰ ਮਾਰਨ ਲਈ ਦੌੜ ਪਿਆ ਤੇ ਆਖਣ ਲੱਗਾ ਕਿ ਜਾਂਦਾ ਕਿ ਨਹੀਂ। ਮਾਰ ਦੇ ਡਰ ਨਾਲ bhai langah ਜੀ ਨੇ ਆਪਣੀ ਫੌੜੀ ਉੱਥੇ ਹੀ ਛੱਡ ਦਿੱਤੀ ਤੇ ਉੱਠ ਕੇ ਦੌੜਨ ਲੱਗਾ। ਤਾਂ ਥੋੜ੍ਹੀ ਅੱਗੇ ਜਾ ਕੇ ਜਦੋਂ ਉਹਨਾਂ ਨੇ ਥੱਲੇ ਵੱਲ ਝਾਤੀ ਮਾਰੀ ਤੇ ਆਪਣੀਆਂ ਦੋਨੋਂ ਲੱਤਾਂ ਨੂੰ ਚੱਲਦਾ ਦੇਖ ਕੇ ਹੈਰਾਨ ਹੋ ਗਏ ਕਿ ਮੇਰੀ ਲੱਤ ਤਾਂ ਪੂਰੀ ਤਰ੍ਹਾਂ ਠੀਕ ਹੋ ਚੁੱਕੀ ਹੈ, ਹੁਣ ਮੈਨੂੰ ਫੌੜੀ ਦੀ ਵੀ ਲੋੜ ਨਹੀਂ। ਜਿਨ੍ਹਾਂ ਲੋਕਾਂ ਨੇ ਇਹ ਕੌਤਕ ਆਪਣੇ ਅੱਖੀਂ ਦੇਖਿਆ, ਉਹ ਧੰਨ ਗੁਰੂ ਅਮਰਦਾਸ, ਧੰਨ ਗੁਰੂ ਅਮਰਦਾਸ ਜੀ ਨਾਮ ਜਪਣ ਲੱਗੇ। bhai langah ਜੀ ਮਨ ਹੀ ਮਨ ਖੁਸ਼ ਹੁੰਦੇ ਗੁਰੂ ਸਾਹਿਬ ਜੀ ਦਾ ਧੰਨਵਾਦ ਕਰਦੇ ਹੋਏ ਵਾਪਸ ਪਰਤ ਆਏ। ਤੇ ਜਦੋਂ ਪਿੰਡ ਵਿੱਚ ਉਸ ਚੌਧਰੀ ਨੇ bhai langah ਨੂੰ ਪੂਰੀ ਤਰ੍ਹਾਂ ਠੀਕ ਦੇਖਿਆ ਤਾਂ ਉਹ ਆਪਣੀ ਮੂਰਖਤਾ 'ਤੇ ਬੜਾ ਪਛਤਾਇਆ ਤੇ ਗੁਰੂ ਕੋਲ ਜਾ ਕੇ ਆਪਣੀ ਗਲਤੀ ਦੀ ਮਾਫੀ ਮੰਗਣ ਲੱਗਾ। ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ? ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਇਤਿਹਾਸ ਨਾਲ ਜੁੜੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।